ਕੌਡੀ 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 ਕੌਡੀ।
ਤੁਸੀਂ ਕਬੱਡੀ ਨੂੰ ਬਹੁਤ ਪਿਆਰ ਕਰਦੇ ਆ, ਕਬੱਡੀ ਤੁਹਾਡੇ ਕਰਕੇ ਹੈ। ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਆ ਚੱਲਿਆ ਬਲਵੀਰ ਸਿੰਘ ਦੁੱਲਾ, ਮਾਰੋ ਤਾੜੀਆਂ। ਫਾਈਨਲ ਮੈਚ ਦੀ ਪਹਿਲੀ ਕਬੱਡੀ, ਬਲਵੀਰ ਸਿੰਘ ਦੁੱਲਾ ਬੱਗੇ ਪਿੰਡ ਦਾ। ਉਧਰ ਅਮਰਤ ਤੇ ਇਧਰ ਦੁੱਲਾ ਬੱਗਿਆਂ ਵਾਲਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਗਿਆ। ਮਠੱਡਿਆਂ ਦੇ ਵਿੱਚ ਕੱਪ ਹੋਇਆ ਤੇ ਆਹ ਖਿਡਾਰੀ ਦੀ ਰੇਡ ਤੇ ਕਹਿੰਦੇ 51,000 ਲੱਗਿਆ। ਉਧਰ ਬੱਬਲ ਕਹਿੰਦਾ ਵੀ 500 ਦੁੱਲੇ ਦੇ ਲਈ ਮੇਰੇ ਵੱਲੋਂ ਹੈ। ਐਂਡੀ ਧੁੱਗਾ, ਬਰਾਜ ਸਿੰਘਾ, ਲੱਭੀ ਨੰਗਲ। ਆਇਆ ਕੁਲਜੀਤਾ ਮਲਸੀਆਂ ਵਾਲਾ, ਕੁਲਜੀਤਾ, ਕੁਲਜੀਤਾ ਦੋਗਣ ਪਰਿਵਾਰ ਦਾ ਕੁਲਜੀਤਾ। ਇੱਕ ਪਾਸੇ ਨੰਗਲ ਅੰਬੀਆਂ ਵਾਲਾ, ਦੂਸਰੇ ਪਾਸੇ ਕੁਲਜੀਤਾ। ਕੁਲਜੀਤਾ ਤੇ ਨੰਗਲ ਅੰਬੀਆਂ ਵਾਲਾ ਕਬੱਡੀ ਦੇ ਵੱਡੇ ਨਾਂ, ਕਬੱਡੀ ਦੇ ਸਟਾਰ। ਬੱਲੇ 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 ਬੱਲੇ, ਹੋ ਜਾਂਦਾ ਕੁਲਜੀਤਾ, ਆਓ ਜਾਂਦਾ ਕੁਲਜੀਤਾ।
ਉਧਰ ਬੱਬਲ ਵੱਲੋਂ ਕਹਿੰਦੇ 500 ਦੇ ਮਾਨ ਸਨਮਾਨੇ ਬੱਬਲ ਸੰਗਰੂਰ ਕਿ ਜੋੜੀ ਮਸ਼ਹੂਰ ਗੁਰਜੀਤ ਬੱਬਲ ਤੇ ਲੱਭੀ ਦੀ, ਕਰਨੀ ਹੈ ਸੇਵਾ ਮਾਂ ਖੇਡ ਕਬੱਡੀ ਦੀ, ਕਰਨੀ ਹੈ ਸੇਵਾ ਮਾਂ ਖੇਡ ਕਬੱਡੀ ਦੀ। ਬਲਰਾਮ ਸਿੰਘ ਭੂਰਾ ਬੱਗੇ ਪਿੰਡ ਦਾ। ਇਧਰ ਕਹਿੰਦੇ ਅਮਰਤ ਗੋਪੀ ਸੱਚੀ ਬੋਲੀ ਬੋਲਦਾ, ਮੈਨੂੰ ਟੱਚ ਲੱਗਿਆ ਤੇ ਪੁਆਇੰਟ ਧਾਵੀ ਦੇ ਹਿੱਸੇ ਜੁੜਦਾ ਹੋਇਆ। ਅਗਲੀ ਕਬੱਡੀ ਕਮਲ ਨਵੇਂ ਪਿੰਡ ਦਾ ਮੇਰੇ ਵੀਰੋ ਨੌਜਵਾਨ ਖੇਡ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਬਾਬਿਓ ਗੁਰਮੇਲ ਸਿੰਘ ਜੀ ਪਿਆਰ ਦੇ ਨਾਲ ਹੀ ਦੀਪਾ ਪਾ ਰਿਹਾ ਮੇਰੇ ਵੀਰੋ।
ਇੰਦਰਜੀਤ ਭਾਜੀ ਇੰਦਰਜੀਤ ਧੁੱਗਾ ਜੀ ਔਰ ਹੈ ਜੀ, ਉਹ ਸਾਹਮਣੇ ਰਹੇ।
ਦੀਪਾ ਬੱਲ ਕਬੱਡੀ ਪਾ ਰਿਹਾ ਮੇਰੇ ਵੀਰੋ ਇਸ ਵੇਲੇ ਖੇਡ ਮੈਦਾਨ ਦੇ ਵਿੱਚ। ਉਧਰ ਜਾਦ ਕੋਟਲੀ ਵਾਲਾ ਕਹਿੰਦੇ ਇਧਰ ਜਲਾਲਪੁਰ ਦਾ ਪਾਲਾ, ਕਿ ਜਲਾਲਪੁਰ ਦਾ ਪਾਲਾ ਮਲਿਆਂ ਦਾ ਝਾਫਾ ਏ, ਪੁੱਠੇ ਸਿੱਧੇ ਦਾ ਮਾਰ ਚਾੜਦਾ ਕਟਾਪਾ ਏ। ਪਰ ਵੇਖੋ ਉਧਰ ਸੰਘਾ ਖੁਸ਼ ਹੈ ਵੀ ਪੁਆਇੰਟ ਸਾਡੀ ਟੀਮ ਦਾ।
ਆਹ ਖਿਡਾਰੀ ਕਹਿੰਦੇ ਜਲਾਲਪੁਰ ਪਿੰਡ ਦਾ, ਪਰ ਸਿੰਧੜਾ ਪਿੰਡ ਦਾ ਜੰਪਲ ਹੈ। ਜਲਾਲਪੁਰ ਦੇ ਲਈ ਖੇਡਦਾ ਖੇਡਦਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੋ ਗਿਆ ਕਿ ਬੁਰਜਾਂ ਵਿੱਚੋਂ ਬੁਰਜ ਬੁਰਜ ਲਾਹੌਰ ਦਾ, ਲਾਲਾਂ ਵਿੱਚੋਂ ਲਾਲ ਤੇ ਗੁਰਲਾਲ ਘਨੌਰ ਦਾ, ਹਿਮਾਲਿਆ ਪਰਬਤ ਚੱਬੇ ਵਾਲੇ ਦਲਸ਼ੇਰ ਦਾ ਯਾਰ ਇਹ ਹੈ ਫਰੰਦੀਪੁਰੀਆ ਗੋਪੀ। ਔਰ ਚੱਲਿਆ ਗਗਨਦੀਪ ਸਿੰਘ ਗੱਗੀ।
ਮੇਰੀ ਬੇਨਤੀ, ਗਰਾਊਂਡ ਕਲੀਅਰ, ਗਰਾਊਂਡ ਕਲੀਅਰ ਕਰ ਦਿਓ। ਗੱਗੀ ਇਸ ਲਈ ਮੇਰੇ ਵੀਰੋ ਕਬੱਡੀ ਪਾ ਰਿਹਾ। ਇਧਰ ਨੰਗਲ ਅੰਬੀਆਂ ਵਾਲਾ ਲੰਬੀ ਪਾਰੀ ਖੇਡ ਰਿਹਾ ਖੇਡ ਕਬੱਡੀ ਦੀ।
ਸਾਡੇ ਦਰਮਿਆਨ ਬਾਬੂ ਪ੍ਰਕਾਸ਼ ਚੰਦ ਜੀ ਗਰਗ, ਮੁੱਖ ਸੰਸਦੀ ਸਕੱਤਰ ਪੰਜਾਬ ਸਰਕਾਰ, ਉਹ ਪਹੁੰਚ ਚੁੱਕੇ ਨੇ। ਪ੍ਰਧਾਨ ਕੁਲਵਿੰਦਰ ਪੰਧੇਰ।
ਵਾਹ ਵਾਹ, ਸੋਹਣੀ ਖੇਡ ਕਬੱਡੀ ਦੀ। ਬਹੁ ਸਪਰੇ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿੱਤੀ ਜਾਵੇ।
ਪੁਆਇੰਟ
ਐਬਸਫੋਰਡ ਦੀ ਟੀਮ ਦਾ ਮੇਰੇ ਵੀਰੋ, ਐਬਸਫੋਰਡ ਦੀ ਖੇਡ ਕਲੱਬ ਦਾ ਬਲਰਾਜ ਸੰਘਾ ਲੱਭੀ।
ਐਬਸਫੋਰਡ ਦਾ ਕਹਿੰਦੇ ਰੋਟਰੀ ਸਟੇਡੀਅਮ ਤੇ ਐਬਸਫੋਰਡ ਦਾ ਕਹਿੰਦੇ ਸੀਟਰ ਪਾਰਕ ਵੀ ਬੜਾ ਮਸ਼ਹੂਰ ਹੈ। Neat and green clean city ਦੇ ਤੌਰ ਤੇ ਜਾਣਿਆ ਜਾਂਦਾ। ਇੱਧਰ ਆਇਆ ਨਵੇਂ ਪਿੰਡ ਦਾ ਕਮਲ, ਨਵੇਂ ਪਿੰਡ ਦਾ ਕਮਲ। ਉਧਰ ਲਾਡਾ ਸੋਤਾ ਜੀ, ਗੁਰਦੇਵ ਥਿੰਦ ਹਰਮਨ ਚਾਲ, ਇਧਰ ਕਹਿੰਦੇ ਨੌਜਵਾਨ ਬਲਰਾਜ ਸਿੰਘ, ਐਂਡੀ ਧੁੱਗਾ, ਬਾਗੀ ਇਟਵਾਲ, ਲੱਭੀ ਨੰਗਲ, ਬਬਲ ਸੰਗਰੂਰ, ਗੁਰਜੀਤ ਮੰਗਟ ਵਰਗੇ ਕੈਨੇਡਾ ਦੇ ਵਿੱਚ ਹਰਵਿੰਦਰ ਬਾਸੀ, ਸੁੱਖਾ ਬਾਸੀ, ਜੋਗਾ ਕੰਗ ਤੇ ਜੈਸੋਲ ਸੱਤਾ ਮਠੱਡਾ ਤੇ ਨਾਲ ਦਾਰਾ ਮਠੱਡਾ। ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਨੰਗਲ ਅੰਬੀਆਂ ਵਾਲੇ ਸੰਦੀਪ ਦੇ ਲਈ 500, ਬਾਗੀ ਇਟਵਾਲ, ਸੱਤਾ ਮਠੱਡਾ ਤੇ ਦਾਰਾ ਮਠੱਡਾ।
ਜੇ ਤਾਂ ਇੱਧਰ ਗੱਗੜਪੁਰ ਦੇ ਕੱਪ ਦਾ ਸਵਾਦ ਆ ਗਿਆ ਤਾਂ ਜੈ ਖਟਮੀ ਤਾੜੀ ਮਾਰ ਦਿਓ।
ਉਹ ਤਾੜੀ ਵੱਜੀ ਨਹੀਂ ਦਰਸ਼ਕ ਵੀਰੋ, ਜ਼ੋਰਦਾਰ ਤਾੜੀ ਮਾਰ ਦਿਓ ਗੱਗੜਪੁਰ ਦੇ ਕਬੱਡੀ ਕੱਪ ਦੇ ਲਈ।
ਲਓ ਕਬੱਡੀ ਦਾ ਮੱਚਦਾ ਅੰਗਿਆਰ ਕਿ ਗੱਲ ਗੱਲ ਵਿੱਚ ਨਖਰਾ ਯਾਰੋ, ਡਿਫਰੈਂਟ ਜਿਹਾ ਮੁੰਡਾ ਏ।
ਵਾਹ,
ਗੱਲ ਗੱਲ ਵਿੱਚ ਨਖਰਾ ਯਾਰੋ, ਡਿਫਰੈਂਟ ਜਿਹਾ ਮੁੰਡਾ ਏ। ਗੱਲ ਗੱਲ ਵਿੱਚ ਨਖਰਾ ਯਾਰੋ, ਡਿਫਰੈਂਟ ਜਿਹਾ ਮੁੰਡਾ ਏ।
ਤਾੜੀ ਉਦੋਂ ਵੱਜਣੀ ਆ ਜਦੋਂ ਜੱਫਾ ਲੱਗਿਆ ਕਿਸੇ ਸਾਈਡ ਤੋਂ।
ਲਓ ਅਗਲੀ ਕਬੱਡੀ ਕੁਲਜੀਤਾ ਕਿ ਬੁੱਕ ਦਾ ਮੈਦਾਨ ਵਿੱਚ ਜੋ ਸ਼ੇਰ ਬੁੱਕੇ ਬੇਲੇ ਵਿੱਚ ਮਿਲੀ ਐ ਸਫਾਰੀ ਇਹਨੂੰ ਲਿੱਤਰਾਂ ਦੇ ਮੇਲੇ ਵਿੱਚ। ਹਰਵਿੰਦਰ ਸਿੰਘ ਜੀ ਢਿੱਲੋਂ ਮਾਓ ਸਾਹਿਬ ਵਾਲੇ ਗੱਲ ਕਰਨਗੇ ਅਜੀਤ ਤੇ ਗੱਗੜਪੁਰ ਦੇ ਕਬੱਡੀ ਕੱਪ ਦੀ ਮੇਰੇ ਵੀਰੋ। ਲਓ ਕੁਲਜੀਤਾ ਬੱਬਰ ਸ਼ੇਰ ਕਬੱਡੀ ਦਾ, ਕੁਲਜੀਤਾ ਬੱਬਰ ਸ਼ੇਰ ਕਬੱਡੀ ਦਾ ਇਸ ਵੇਲੇ ਤੱਕ ਪੁਆਇੰਟ ਜੋੜਦਾ ਹੋਇਆ।
ਅਗਲੀਆਂ ਰੇਡਾਂ ਤੇ ਕਹਿੰਦੇ ਪੈਸੇ ਲੱਗਣਗੇ ਮੇਰੇ ਵੀਰੋ, ਪੈਸੇ ਲੱਗਣਗੇ, ਪਿਆਰ ਦੇ ਨਾਲ ਬੈਠੇ ਰਹੋ, ਪਿਆਰ ਦੇ ਨਾਲ ਬੈਠੇ ਰਹੋ।
ਅਮਰ ਤੇ ਜਫੇ ਤੇ ਮਰੀ ਪਰ ਟੀਵੀਐਸ ਵੱਲੋਂ 500 ਦੇ ਮਾਨ ਸਨਮਾਨ ਦਿੱਤੇ ਜਾਣਗੇ।
ਖਾਨੋ ਵਾਲੀਆ ਕਹਿੰਦੇ ਆਪਣੇ ਤਜਰਬੇ ਦੇ ਵਿੱਚੋਂ ਅੱਜ ਟੀਮ ਨੂੰ ਖਿਡਾ ਰਿਹਾ ਹੈ। ਅੱਜ ਕਹਿੰਦੇ ਗੱਲ ਵੱਖਰੀ ਹੋਣੀ ਹੈ। ਇਧਰ ਫਰੰਦੀਪੁਰੀਆ, ਉਧਰ ਭੂਰਾ ਬੱਗਿਆਂ ਵਾਲਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ। ਲੈ ਵੀ ਗੱਗੜਪੁਰੀਆ ਰਾਜੂ, ਅੱਜ ਰੌਣਕਾਂ ਗੱਗੜਪੁਰ ਦੇ ਵਿੱਚ ਹੈ। ਮੁਬਾਰਕਬਾਦ ਹੈ ਇੱਥੋਂ ਦੀ ਸਾਰੇ ਨਗਰ ਨੂੰ, ਇੱਥੋਂ ਦੀ ਐਬਸਫੋਰਡ ਇੰਟਰਨੈਸ਼ਨਲ ਕਬੱਡੀ ਕਲੱਬ ਨੂੰ। ਉਧਰ ਸਿੱਲੂ ਕਹਿੰਦੇ ਜ਼ਖਮੀ ਹੈ, ਨਹੀਂ ਤੇ ਕਬੱਡੀਆਂ ਪਾਉਣੀਆਂ ਸੀ। ਇਧਰ ਕਹਿੰਦੇ ਨੌਜਵਾਨ ਦੀਪਾ ਬੱਲ ਦਾ ਕਬੱਡੀ ਪਾ ਰਿਹਾ। ਗੁਰਮੇਲ ਦਾਸ ਜੀ, ਉਹ ਐਮਟੀਓ ਸਾਹਿਬ ਦੇਖਿਓ ਕਿਤੇ ਸਾਈਡ ਤੇ ਹੋ ਜਾਓ। ਇਧਰ ਨੰਗਲ ਅੰਬੀਆਂ ਵਾਲਾ ਗਲੇਡੀਏਟਰ ਹਰਮਿੰਦਰ ਢਿੱਲੋਂ ਨੇ ਨਾਲ ਦਿੱਤਾ। ਉਧਰ ਕਹਿੰਦੇ ਦੀਪਾ ਬੱਲ ਵਾਲਾ, ਚੱਪਾ ਚੱਪਾ ਚਰਖਾ ਚੱਲਣ ਵਾਲੀ ਗੱਲ, ਬੱਲੇ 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 ਹੋ ਗਈ ਮਿੱਤਰੋ। ਆਓ ਵਾਹ,
ਵਾਹ ਜੀ ਵਾਹ।
ਹਰਮਨ ਚਾਲ, ਗੁਰਦੇਵ ਥਿੰਦ ਤੇ ਨਾਲ ਸਾਬੀ ਸਰਪੰਚ ਤੇ ਹਰਮਨ ਚਾਲ ਉਹਨਾਂ ਵੱਲੋਂ 500, ਲੱਭੀ ਨੰਗਲ ਐਂਡੀ ਧੁੱਗਾ ਇਹਨਾਂ ਵੱਲੋਂ 500।
ਸਵਾਦ ਆ ਗਿਆ ਮੇਰੇ ਵੀਰੋ। ਇਧਰ ਗੁਰਲਾਲ ਅੱਜ ਤਾਂ ਕਹਿੰਦੇ ਅੱਜ ਨਾ ਕਰਾਈ ਤੇ ਹੁਰ ਹੁਰ ਕੌਣ ਆਖੂਗਾ ਪੰਜਾਬੀ। ਲਓ ਗੱਗੀ ਪਾਉਂਦਾ ਹੋਇਆ ਕਬੱਡੀ ਮਿੱਤਰੋ ਮੇਰੇ ਵੀਰੋ, ਗੱਗੀ ਇਸ ਲਈ ਕਬੱਡੀ ਪਾ ਰਿਹਾ ਜਾਦ ਕੋਟਲੀ ਵਾਲਾ।
ਲੈ ਵੀ ਲੁੱਪ ਵਾਲਿਆ ਰਾਜੂ ਕਹਿੰਦਾ ਅੱਜ ਗਰਾਰੀ ਸੁਣਾਉਣੀ ਪੈਣੀ ਹੈ, ਚਾਹੇ ਹੁਣ ਸੁਣਾ ਦੇ ਤੇ ਕਹਿ ਸੁਣਾ ਦੀ ਪਾਰਟੀ ਦੇ ਵਿੱਚ।
ਇਧਰ ਕਹਿੰਦੇ ਜਲਾਲਪੁਰ ਦਾ
ਇਹ ਕਹਿੰਦੇ ਉਧਰ ਮਾਨਯੋਗ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਸਾਹਿਬ ਦੀ ਭਰਵੀਂ ਹਾਜ਼ਰੀ, ਅਮਨਵੀਰ ਸਿੰਘ ਕੈਰੀ
ਬਾਬੇ
ਹੈਲੋ ਹੈਲੋ,
ਸਾਹਿਬ ਤੁਹਾਡੀ ਸਰਪ੍ਰਸਤੀ ਦੇ ਹੇਠ ਅੱਜ ਦਾ ਕੱਪ ਹੋ ਰਿਹਾ ਹੈ।
ਹਾਂਜੀ, ਸਾਡੇ ਡਿਪਟੀ ਬਾਈ ਜੀ ਕਮੋ ਮਾਜਰਾ ਤੋਂ ਸੁੱਖਾ ਪਹਿਲਵਾਨ ਜੀ, ਗਗਨ ਬੜੈਂਚ ਜੀ, ਜਿੰਦਾ ਬਾਈ ਕਮੋ ਮਾਜਰਾ ਤੋਂ ਸਰਪੰਚ ਕਮਲ ਜੀ ਪੁੱਜੇ ਨੇ, ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ।
ਪਲੀਜ਼ ਦਰਸ਼ਕ ਵੀਰੋ, ਤੁਸੀਂ ਸੁਬਾਹ ਤੋਂ ਆਨੰਦ ਮਾਣ ਰਹੇ ਹੋ, ਕੁਝ ਹੀ ਸਮਾਂ ਤੁਹਾਡੇ ਲਈ ਮੈਚ। ਪੰਜਾਬ ਪੁਲਿਸ ਵਾਲਿਓ ਬਾਬਿਓ ਨਾ ਇਹਨਾਂ ਕਰਕੇ ਕਬੱਡੀ ਹੈ, ਪਿਆਰ ਤੇ ਸਤਿਕਾਰ। ਦਰਸ਼ਕੋ ਤੁਸੀਂ ਵੀ ਪਿਆਰ ਤੇ ਸਤਿਕਾਰ ਦੇ ਨਾਲ ਲੈ ਵੀ ਨੰਗਲ ਵਾਲਿਆ, ਅੱਜ ਤੇ ਗੱਲ ਹੀ ਵੱਖਰੀ ਬਣੀ ਪਈ ਹੈ। ਇਧਰ ਨੌਜਵਾਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ, ਜਲਾਲ ਪਿੰਡ ਵਾਲਾ ਗੱਲ ਕਰਦਾ ਹੋਇਆ ਇਸ ਨੌਜਵਾਨ ਦੀ।
ਕਮਲ ਨਵੇਂ ਪਿੰਡੀਆ ਮੇਰੇ ਵੀਰੋ, ਕਹਿੰਦੇ ਹਕੀਮਪੁਰ ਦੇ ਕੱਪ ਦਾ ਬੈਸਟ। ਇਧਰ ਫਰੰਦੀਪੁਰੀਆ ਹਿਮਾਲਿਆ ਪਰਬਤ ਦੇ ਤੌਰ ਤੇ ਜਾਣਿਆ ਜਾਂਦਾ। ਮੁਕਾਬਲਾ ਖੇਡ ਮੈਦਾਨ ਦੇ ਵਿੱਚ ਸਖਤ ਹੋ ਚੁੱਕਿਆ ਹੈ। ਪੁਆਇੰਟ ਰੇਡਰ ਦਾ, ਪੁਆਇੰਟ ਇਸ ਵੇਲੇ ਕਮਲ ਦੇ ਹਿੱਸੇ ਜਾ ਜੁੜਿਆ। ਅਗਲੀ ਰੇਡ ਕਿਸ ਖਿਡਾਰੀ ਨੇ ਪਾਉਣੀ ਆ? ਅਗਲੀ ਰੇਡ ਇਧਰ 365 ਦੇ ਕੈਮਰੇ ਤੋਂ ਸਾਈਡ ਤੇ ਹੋ ਜਾਓ ਜੀ।
Please
ਇਧਰ ਜਿਹੜੇ ਮੇਰੇ ਵੀਰ 365 kabaddi.com ਦੇ ਲੈ ਵੀ
ਬਈ ਬਾਦੂ ਬੰਦੇ ਗਰਾਊਂਡ ਕਲੀਅਰ ਕਰੋ,
please
ਸ਼ੀਰੇ ਆਪਣਾ ਸ਼ੀਰਾ ਆਪਣ ਵਾਲਾ ਉਹ ਵੀ ਉਚੇਚੇ ਤੌਰ ਤੇ ਪੁੱਜਿਆ, ਇਹਦਾ ਵੀ ਧੰਨਵਾਦ ਹੈ।
ਗਰਾਊਂਡ ਖਾਲੀ ਕਰੋ ਜੀ।
ਇਧਰ ਖੇਡ ਮੈਦਾਨ ਦੇ ਵਿੱਚ
ਪਲੀਜ਼ ਗਰਾਊਂਡ ਕਲੀਅਰ ਕਰ ਦਿਓ ਪਲੀਜ਼, ਹੱਥ ਜੋੜ ਕੇ ਬੇਨਤੀ ਹੈ
ਜਿਹੜੇ ਸਾਡੇ ਵਾਧੂ ਪ੍ਰਬੰਧਕ ਨੇ ਕਲੱਬ ਦੇ, ਉਹ ਵੀ ਮੇਰੇ ਵੀਰਾਂ ਨੂੰ ਬੇਨਤੀ ਵੀ ਲਾਈਨ ਤੇ ਹੋ ਜਾਣ।
ਪਲੀਜ਼, ਇਕੱਠ ਬਹੁਤ ਜ਼ਿਆਦਾ,
ਹਾਂਜੀ ਅਮਨ ਜੀ, ਆਪਣੇ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਵੀ ਲਾਈਨ ਤੇ ਕਰ ਦਿਓ।
ਪਲੀਜ਼ ਮੇਰੀ ਬੇਨਤੀ ਪ੍ਰਬੰਧਕਾਂ ਦੇ ਲਈ। ਰਾਜੂ ਉਹਨਾਂ ਨੂੰ, ਸਾਡੇ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਸਾਥੀਆਂ ਨੂੰ ਆਪਾਂ ਪਿਆਰ ਦੇ ਨਾਲ ਹੀ ਆਖੀਏ ਜੇ ਆਪਾਂ ਬਾਹਰ ਹੋਵਾਂਗੇ, ਕਿਉਂਕਿ ਗੱਗੜਪੁਰ ਦਾ ਕਬੱਡੀ ਕੱਪ ਹੈ, ਦੁਨੀਆ ਬਹੁਤ ਦੂਰ ਦੂਰ ਤੋਂ ਪੁੱਜੀ ਹੈ ਮੇਰੇ ਵੀਰੋ। ਸਵੇਰ 5-5 ਵਜੇ ਦਰਸ਼ਕ ਜਿਹੜੇ ਬੜੀ ਲੰਬੀ ਬਾੜ ਤੋਂ ਮੇਰੇ ਵੀਰੋ ਇਸ ਕਬੱਡੀ ਕੱਪ ਤੇ ਪੁੱਜੇ ਆ ਦੇਖਣ ਦੇ ਲਈ, ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਸਾਡੇ ਵੀਰ ਅੰਤਰਰਾਸ਼ਟਰੀ ਟੈਨਿਸ ਖਿਡਾਰੀ ਗੁਰਸੇਵਕ ਅੰਮ੍ਰਿਤਰਾਜ ਦਾ ਬਹੁਤ ਬਹੁਤ ਸਵਾਗਤ ਹੈ, ਜਿਨ੍ਹਾਂ ਦਾ ਅਸੀਂ ਸਨਮਾਨ ਕੀਤਾ, ਜਿਹੜਾ ਅਗਲੇ ਦਿਨੀ ਟੈਨਿਸ ਦੀ ਵਰਲਡ ਪ੍ਰੀਮੀਅਰ ਲੀਗ ਖੇਡ ਰਿਹਾ ਹੈ। ਸਾਡੇ ਜ਼ਿਲ੍ਹੇ ਦਾ ਮਾਣ, ਸ਼ੁਭ ਦੁਆਵਾਂ ਨੇ ਇਸ ਨੌਜਵਾਨ ਦੇ ਵਾਸਤੇ ਗੁਰਸੇਵਕ ਅੰਮ੍ਰਿਤਰਾਜ। ਸਤਿਕਾਰਯੋਗ ਸ਼ਖਸੀਅਤ ਬਾਬੂ ਪ੍ਰਕਾਸ਼ ਚੰਦ ਜੀ ਗਰਗ ਸਾਡੇ ਦਰਮਿਆਨ ਪੁੱਜ ਚੁੱਕੇ ਨੇ, ਉਹਨਾਂ ਨੂੰ ਲੈ ਕੇ ਆ ਰਹੇ ਨੇ ਦਾਰਾ ਮਾਨ ਜੀ, ਪ੍ਰਧਾਨ ਕੁਲਵਿੰਦਰ ਭਲੇਰ ਜੀ, ਜਸ਼ਨ ਗਰੇਵਾਲ ਜੀ, ਸਾਡੇ ਕਲੱਬ ਦੀ ਸਮੁੱਚੀ ਟੀਮ, ਚਰਨਜੀਤ ਸਿੰਘ ਜੀ ਗੱਗੜਪੁਰ, ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਬਹੁਤ ਸਤਿਕਾਰਯੋਗ ਸ਼ਖਸੀਅਤ।
ਇਧਰ ਕਹਿੰਦੇ ਅਰਸ਼ੀ ਕਾਲੇ ਬੋਲੇ ਵਾਲਾ, ਅਰਸ਼ੀ ਕਾਲੇ ਬੋਲੇ ਵਾਲਾ ਮੇਰੇ ਵੀਰੋ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਉਧਰ ਯਾਦ ਕੋਟਲੀ ਵਾਲਾ, ਪਰ ਅਰਸ਼ੀ ਕਹਿੰਦੇ ਕਾਲੇ ਬੋਲੇ ਦਾ ਆਪਣੀ ਟੀਮ ਦੇ ਹਿੱਸੇ ਲੱਖਾਂ ਜਿਹਾ ਪੁਆਇੰਟ ਜੋੜਦਾ ਹੋਇਆ। ਬੱਗੇ ਪਿੰਡ ਦਾ ਦੁੱਲਾ ਕਬੱਡੀ ਦਾ ਮੱਚਦਾ ਅੰਗਿਆਰ ਵੈਨਕੂਵਰ ਦੀ ਖੇਡ ਕਲੱਬ ਵੱਲੋਂ ਮੇਰੇ ਵੀਰੋ ਇਸ ਸਾਲ ਕਬੱਡੀਆਂ ਪਾਵੇਗਾ। ਸੰਦੀਪ ਆਖਦਾ ਵੀ ਪਾਲੇ ਸਾਰੀ ਟੀਮ ਦੇ ਜਿਹੜੇ ਕਬੱਡੀ ਦੇ ਸਟਾਰ ਹੈ, ਇਸ ਸਾਲ ਬਲਜੀਤ ਸਿੰਘ ਗਿੱਲ ਪੁਆਧਨੇ ਦੀ ਟੀਮ ਵੱਲੋਂ ਖੇਡਣਗੇ। ਲਓ ਪਈ ਹੋਈ ਇਸ ਨੌਜਵਾਨ ਦੀ ਕਬੱਡੀ, ਨੌਜਵਾਨ ਸੱਤੀ ਦਿੜਬੇ ਦਾ।
ਬਹੁਤ ਬਹੁਤ ਧੰਨਵਾਦ। ਸਾਡੇ ਦਰਮਿਆਨ ਸਾਡੇ ਬਹੁਤ ਸਤਿਕਾਰਯੋਗ ਬਾਬੂ ਪ੍ਰਕਾਸ਼ ਚੰਦ ਜੀ ਗਰਗ, ਮੁੱਖ ਸੰਸਦੀ ਸਕੱਤਰ ਪੰਜਾਬ ਸਰਕਾਰ, ਉਚੇਚੇ ਤੌਰ ਤੇ ਵੱਡੀ ਹਾਜ਼ਰੀ ਲਵਾਉਣ ਦੇ ਵਾਸਤੇ, ਖੇਡਾਂ ਦੀ ਦੁਨੀਆ ਨੂੰ, ਖੇਡਾਂ ਦੇ ਪ੍ਰਮੋਟਰਾਂ ਨੂੰ, ਖਿਡਾਰੀਆਂ ਨੂੰ ਮਾਣ ਦੇਣ ਦੇ ਵਾਸਤੇ ਬਾਬੂ ਪ੍ਰਕਾਸ਼ ਚੰਦ ਜੀ ਗਰਗ, ਮੁੱਖ ਸੰਸਦੀ ਸਕੱਤਰ ਪੰਜਾਬ ਸਰਕਾਰ ਸਾਡੇ ਦਰਮਿਆਨ ਪੁੱਜੇ ਨੇ।
ਲਓ ਮਹੀਪਾਲ ਟੀਵੀਐਸ ਮੋਟਰਸਾਈਕਲ ਵਾਲੇ ਅਮਰਤ ਨੂੰ ਹਰ ਇੱਕ ਜੱਫੇ ਦਾ 500 ਦੇਣਗੇ।
ਬਹੁਤ ਬਹੁਤ ਧੰਨਵਾਦ।
ਲਓ ਕੁਲਜੀਤਾ, ਕੁਲਜੀਤਾ, ਕੁਲਜੀਤਾ ਬੱਬਰ ਸ਼ੇਰ ਕਬੱਡੀ ਦਾ, ਕੁਲਜੀਤਾ ਬੱਬਰ ਸ਼ੇਰ ਕਬੱਡੀ ਦਾ।
ਉਧਰ ਹਰਦੀਪ ਮਾਨ ਤੇ ਬੁੱਧੂ ਮਾਨ ਵੱਲੋਂ ਜਿੰਨੇ ਜੱਫੇ ਗੱਗੜਪੁਰ ਵਾਲੇ ਲਾਉਣਗੇ 500।
ਬੱਬਲ ਕਹਿੰਦਾ 500 ਦੇ ਨਾਲ ਮਾਨ ਸਨਮਾਨ ਹੈ। ਇੰਦਰਜੀਤ ਧੋਗਾ, ਬੱਬਲ ਸੰਗਰੂਰ, ਬਲਰਾਜ ਸੰਘਾ, ਗੁਰਜੀਤ ਮੰਗਟ, ਭੀਮਾ, ਲੱਭੀ ਧਾਲੀਵਾਲ, ਸੀਤਾ ਤਖਾਨਬੱਧ, ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਇਧਰ ਸੰਘਾ ਆਖਦਾ ਵੀ ਕੁਲਜੀਤੇ ਦੀਆਂ ਤਿੰਨ ਕਬੱਡੀਆਂ ਤੇ 5000 ਰੁਪਈਆ। ਕੁਲਜੀਤੇ ਦੀਆਂ ਤਿੰਨ ਕਬੱਡੀਆਂ ਤੇ ਬਲਰਾਜ ਸੰਘਾ ਜੰਡੂ ਸਿੰਘੇ ਵਾਲਾ ਮੇਰੇ ਵੀਰੋ 5000 ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਨਾਲ ਸਾਡੇ ਵੀਰ ਬਾਗੀ ਅਠਵਾਲ ਹੋਣੀ, ਉਹਨਾਂ ਵੱਲੋਂ ਮੇਰੇ ਵੀਰੋ 5000 ਦੇ ਮਾਨ ਸਨਮਾਨ ਦਿੱਤੇ ਜਾਣਗੇ। 51,000 ਤੇ ਕਹਿੰਦੇ ਮਠੱਡਿਆਂ ਦੇ ਵਿੱਚ ਗੱਲ ਪੁੱਜੀ ਹੈ। ਅੱਜ ਗੱਲ ਕਿੱਥੋਂ ਤੱਕ ਪੁੱਜਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਡਿਸਾਈਡ ਕਰੇਗਾ।
ਤਿੰਨ ਕਬੱਡੀਆਂ ਕੁਲਜੀਤੇ ਦੀਆਂ 5000 ਦੀਆਂ ਪੈਣਗੀਆਂ। ਤਿੰਨ ਕਬੱਡੀਆਂ ਕੁਲਜੀਤੇ ਦੀਆਂ 5000 ਦੀਆਂ। ਇਧਰ ਦੀਪਾ ਨੌਜਵਾਨ ਬੱਲ ਨਾਂ ਦਾ ਮੇਰੇ ਵੀਰੋ ਇਸ ਵੇਲੇ ਕਬੱਡੀ ਪਾ ਰਿਹਾ ਹੈ। ਉਧਰ ਨੰਗਲ ਅੰਬੀਆਂ ਵਾਲਾ ਮਾਤਾ ਪੰਜਾਬ ਕੌਰ ਦੀ ਅਪਾਰ ਕਿਰਪਾ ਹੈ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ, ਉਧਰ ਇੰਗਲੈਂਡ ਫੈਡਰੇਸ਼ਨ ਦੇ ਪ੍ਰਧਾਨ ਸੱਤਾ ਮਠੱਡਾ, ਨਾਲ ਕਹਿੰਦੇ ਦਾਰਾ ਮਠੱਡਾ ਚੇਅਰਮੈਨ BC federation ਦਾ, ਨਾਲ ਜੋਗਾ ਕੰਗ ਜਾਂ ਸੋਲ ਗ੍ਰੀਕੀ ਖੇਰਾ, ਸਾਰੇ ਸਤਿਕਾਰਯੋਗ ਵੀਰ ਮੇਰੇ ਵੀਰੋ, ਕਾਲਾ ਧੁੱਗਾ, ਵੀਰਪਾਲ ਧੁੱਗਾ ਅੰਟਾਰੀਓ ਦੇ ਵਿੱਚ ਬੈਠੇ, ਸੁੱਖਾ ਬਾਸੀ, ਹਰਵਿੰਦਰ ਬਾਸੀ, ਆਟੋਬਾਨ ਦਾ ਬਹੁਤ ਵੱਡਾ ਨਾਂ ਗੁਰਜੀਤ ਮਾਂਗੜ ਜੀ ਕੁੱਬਿਆਂ ਵਾਲੇ, ਉਹ ਵੀ ਬੈਠੇ ਨਜ਼ਾਰਾ ਮਾਣਦੇ ਆ। ਇਧਰ ਦੁੱਗਾ ਵਾਲਾ ਖੁਸ਼ੀ ਤੇ ਜਲਾਲਪੁਰ ਦਾ ਗੁਰਲਾਲ, ਦੋਨੋਂ ਖਿਡਾਰੀਆਂ ਦੀ ਟੱਕਰ ਇਸ ਲਈ ਖੇਡ ਮੈਦਾਨ ਦੇ ਵਿੱਚ ਹੈ। ਬੜਿਆ ਕੈਚੀ, ਬੱਲੇ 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 ਬੱਲੇ। ਲੈ ਵੀ ਸਰਪੰਚਾ, ਵੇਖ ਜਰਾ ਨਜ਼ਾਰਾ ਖੇਡ ਕਬੱਡੀ ਦਾ।
ਕਹਿੰਦੇ
ਮਿੰਟੂ ਸਰਪੰਚ ਪੁੱਜਿਆ ਹੋਇਆ
ਹੈ ਤੇ ਸੰਘੇ ਦਾ ਯਾਰ ਵੀ ਦੇਖਣ ਯੋਗ ਹੁੰਦਾ ਮੇਰੇ ਵੀਰੋ।
2000 ਰੁਪਿਆ ਬੱਬਲ, ਐਂਡੀ, ਬਾਗੀ, ਭੀਮਾ, ਸੰਘਾ, ਲੱਭੀ, ਇਹ ਗੁਰਜੀਤ ਮਾਂਗੜ, ਮਨਵੀਰ ਔਜਲੇ ਹੋਣਾ ਵੱਲੋਂ, ਇਧਰ ਹਰਦੀਪ ਮਾਨ ਤੇ ਬੁੱਧੂ ਮਾਨ, ਇਹਨਾਂ ਵੱਲੋਂ ਮੈਚ ਦੇ ਗੱਫੇ ਪੁੱਜੇ ਕੀਤੇ ਆ।
ਅਮਨ ਜੀ। ਜਿੰਦਰ ਖਾਨੋਵਾਲ ਦਾ ਬਹੁਤ ਬਹੁਤ ਧੰਨਵਾਦ, ਸਾਡੇ ਮਹਾਨ ਕਬੱਡੀ ਕੋਚ।
ਇਧਰ ਕਹਿੰਦੇ ਨੌਜਵਾਨ ਦੀ ਪਈ ਹੋਈ ਕਬੱਡੀ ਮੇਰੇ ਵੀਰੋ। ਉਧਰ ਬੱਗਿਆਂ ਵਾਲਾ ਕਬੱਡੀ ਦਾ ਕਿੰਗ ਜਾਫੀ ਮਾਣ ਇੰਦਰਜੀਤ ਸਿੰਘ ਧੁੱਗੇ ਨੂੰ, ਨਾਲ ਖੁਸ਼ਦੀਪ ਦੁੱਗੇ ਪਿੰਡ ਦਾ ਨੌਜਵਾਨ ਗੱਭਰੂ। ਲਾ ਵੇਖੋ ਅਮਰਤ ਫਤਿਹਗੜ੍ਹ ਛੰਨਾ ਦਾ ਫੜਿਆ ਗੁੱਟ, ਵੱਜ ਗਈ
ਬੱਲੇ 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 ਬੱਲੇ। ਸਵਾਦ ਆ ਗਿਆ, ਸਵਾਦ ਆ ਗਿਆ, ਤਾੜੀਆਂ ਮਾਰ ਦਿਓ। ਇਹ ਹੈ ਖੇਡ ਕਬੱਡੀ, ਨਜ਼ਾਰਾ ਆਇਆ ਗੱਗੜਪੁਰ ਦੇ ਕਬੱਡੀ ਕੱਪ।
ਖੁੱਲ ਕੇ ਤਾੜੀ ਮਾਰ ਦਿਓ ਮੇਰੇ ਵੀਰੋ।
ਵਾਹ ਜੀ ਵਾਹ। ਬਾਬੂ ਪ੍ਰਕਾਸ਼ ਚੰਦ ਜੀ ਗਰਗ, ਮੁੱਖ ਸੰਸਦੀ ਸਕੱਤਰ ਪੰਜਾਬ ਸਰਕਾਰ, ਉਚੇਚੇ ਤੌਰ ਤੇ ਪੁੱਜੇ ਨੇ।
ਐਬਸਫੋਰਡ ਵਾਲਿਓ
ਬਾਬੂ ਪ੍ਰਕਾਸ਼ ਚੰਦ ਜੀ ਗਰਗ ਦਾ ਬਹੁਤ ਬਹੁਤ ਧੰਨਵਾਦ।
ਵੀਰ ਜੀ, ਆ ਜਿਹੜੇ ਮੇਰੇ ਵੀਰ ਆ, ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ, ਬਾਹਰਲੀ ਸਾਈਡ ਤੇ ਹੋ ਜਾਓ। ਹੱਥ ਬੰਨ੍ਹ ਕੇ ਬੇਨਤੀ ਆ, ਜਿਹੜੇ ਮੇਰੇ ਵੀਰ ਬੈਠੇ ਆ, ਮੈਚ ਬੰਦ ਕਰ ਦਿਓ ਜੀ। ਜਿੰਨਾ ਟਾਈਮ ਖਾਲੀ ਨਹੀਂ ਹੁੰਦਾ ਗਰਾਊਂਡ, ਓਨਾ ਟਾਈਮ ਮੈਚ ਨਹੀਂ ਕਰਵਾਉਣਾ। ਜਿੰਨਾ ਟਾਈਮ ਗਰਾਊਂਡ ਨਹੀਂ ਖਾਲੀ ਹੁੰਦੀ। ਮਿੰਟੂ ਸਰਪੰਚ ਤੇ ਜਸਵੀਰ ਜੈਜੀ ਮਹਿਲਾ ਚੌਂਕ। ਇੱਧਰ ਕਹਿੰਦੇ ਖੇਡ ਕਬੱਡੀ ਦਾ ਅਰਸ਼ ਕੋਲੇ ਬੋਲੇ ਵਾਲਾ ਜਲਾਲਪੁਰ ਦਾ, ਜਲਾਲਪੁਰੀਆ, ਜਲਾਲਪੁਰੀਆ, ਪਾਲਾ, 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 ਪਾਲਾ। ਆਓ ਜਾਂਦਾ ਅਰਸ਼, ਆਓ ਜਾਂਦਾ ਅਰਸ਼। ਬੱਬਲ, ਐਂਡੀ, ਲੱਭੀ, ਸੰਘਾ, ਗੁਰਜੀਤ ਤੇ ਨਾਲ ਮਨਵੀਰ ਭੀਮੇ ਵੱਲੋਂ ਇਸ ਨੌਜਵਾਨ ਦੇ ਲਈ ਵੱਡੇ ਮਾਣ ਸਨਮਾਨ ਆਏ ਹੈ।
ਲਓ ਇਸ ਵੇਲੇ ਕਹਿੰਦੇ ਬੱਗੇ ਪਿੰਡ ਵਾਲਾ ਮੇਰੇ ਵੀਰੋ, ਕਬੱਡੀ ਦਾ ਮੱਚਦਾ ਅੰਗਿਆਰ ਦੁੱਲਾ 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 ਕਬੱਡੀ ਪਾ ਰਿਹਾ। ਕੌਣ ਜਫਾ ਲਾਵੇਗਾ? ਲਓ ਮਾਨ ਬੱਬਲ ਅਤੇ ਕਹਿੰਦੇ ਧੁੱਗੇ ਨੂੰ ਮਸ਼ਹੂਰ ਕਰ ਦਿੱਤਾ ਪੈਂਦੇ ਨੇ ਦੁੱਗੇ ਨੂੰ। ਇੱਕ ਮੈਚ ਵਿੱਚ ਜਫੇ ਲਾਏ 27 ਆ, ਦੁੱਗਿਆਂ ਵਾਲੇ ਜੱਟ ਦੀ ਕੌਡੀ ਵਿੱਚ ਚੜਾਈ ਹੈ। ਪਰ ਦੁੱਲਾ ਆਪਣੀ ਟੀਮ ਦੇ ਹਿੱਸੇ ਹਰਮਨ ਚਾਹਲ ਜੀ ਕਹਿੰਦੇ ਵੀ 500 ਰੁਪਈਆ ਇਸ ਨੌਜਵਾਨ ਧਾਵੀ ਦੇ ਲਈ। ਲੈ ਵੀ ਰਾਜੂ, ਇਹ ਦੁੱਲੇ ਦੇ ਮਾਇਆ ਦੇ ਗੱਫੇ ਹੈ। ਇਧਰ ਕਿਰਨਜੀਤ ਸਿੰਘ ਜੀ ਮਿੰਟੂ ਸਰਪੰਚ, ਸਾਡੀ ਜ਼ਿੰਦਗੀ ਦਾ ਮਾਣ, ਉਹ ਵਿਸ਼ੇਸ਼ ਤੌਰ ਤੇ ਮੇਰੇ ਵੀਰੋ ਪੁੱਜੇ ਹੋਏ ਆ। ਉਧਰ ਕਹਿੰਦੇ ਡੰਡਾ ਪੰਜਾਬ ਪੁਲਿਸ ਦਾ ਚੱਲ ਰਿਹਾ ਮੇਰੇ ਵੀਰੋ। ਲਓ ਇਸ ਲਈ ਪਈ ਹੋਈ ਮਲਸੀਆਂ ਵਾਲੇ ਬੱਬਰ ਸ਼ੇਰ ਦੀ ਕਬੱਡੀ, ਪਾਲਾ ਜਲਾਲ ਜਲਾਲ ਜਲਾਲਪੁਰ ਦਾ। ਕੁਲਜੀਤਾ ਨਹੀਂ ਉਹ ਰੁਕਦਾ, ਕੁਲਜੀਤੇ ਦੀਆਂ ਕਬੱਡੀਆਂ ਤੇ ਕਹਿੰਦੇ 10,000।
10,000। ਕੁਲਜੀਤੇ ਦੀਆਂ ਸੰਡਿਆ ਕਿੰਨੀਆਂ ਕਬੱਡੀਆਂ ਤੇ 10,000 ਹੈ ਦੱਸੀ ਜਰਾ।
ਇੱਕ ਕਬੱਡੀ ਹੋ ਚੁੱਕੀ ਹੈ, ਦੋ ਕਬੱਡੀਆਂ ਬਾਕੀ ਹੈ।
ਕੁਲਜੀਤੇ ਦੀਆਂ ਦੋ ਕਬੱਡੀਆਂ 11,000 ਦੀਆਂ।
10
ਕੁਲਜੀਤੇ ਦੀਆਂ ਦੋ ਕਬੱਡੀਆਂ 11,000।
11,000।
ਮੰਗੀ ਦਾ ਇੱਕ ਜੱਫੇ ਦਾ 1000 ਹੋਵੇਗਾ। ਉਧਰ ਇੱਕ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਇੱਕੋ ਪਿੰਡ ਦੇ ਖਿਡਾਰੀ ਮੰਗੀ ਤੇ ਭੂਰਾ, ਮੰਗੀ ਤੇ ਭੂਰਾ। ਆਓ ਵੇਖੋ ਇਸ ਵੇਲੇ ਪੁਆਇੰਟ 1000। ਐਂਡੀ ਧੁੱਗਾ, ਸਿੰਘਾ, ਬੱਬਲ, ਮਨਵੀਰ, ਲੱਭੀ, ਹਰਦੀਪ ਮਾਨ ਤੇ ਬੁੱਧੂ ਮਾਨ, ਵੱਡੇ ਮਾਨ ਸਨਮਾਨ। ਲੈ ਵੀ ਏਵਨ ਰੇਲਿੰਗ ਵਾਲਾ ਤੂੰ ਵੀ ਮਾਇਆ ਦੇ ਗੱਫੇ ਦੇ ਦੇ। ਉਧਰ ਕਹਿੰਦੇ ਸ਼ਰਮਾ ਜੀ ਸਾਡੇ ਬੈਠੇ ਆ ਸਰੀ ਦੇ ਵਿੱਚ। ਗੁਰਜੀਤ ਮੰਗਟ ਵੱਡੇ ਮਾਨ ਸਨਮਾਨ ਪੁੱਜੇ ਕਰਦਾ।
ਪਲੀਜ਼ ਪਲੀਜ਼ ਪਲੀਜ਼, ਜਿਹੜੇ ਵੀਰ ਗਰਾਊਂਡ ਦੇ ਵਿੱਚ ਹੈ, ਕਿਰਪਾ ਕਰਕੇ ਜਦੋਂ ਸੈੱਟ ਇੱਧਰ ਆਉਂਦਾ ਉਦੋਂ ਹੀ ਬਾਹਰ ਹੋ ਜਾ ਕਰੋ। ਨੰਗਲ ਅੰਬੀਆਂ ਵਾਲਾ ਗਲੈਡੀਏਟਰ ਕਬੱਡੀ ਦਾ ਟੌਪ ਦਾ ਜਾਫੀ ਕਿ ਨਾ ਖੇਡ ਕੌਡੀ ਵਿੱਚ ਵੱਡਾ ਸੰਦੀਪ ਦਾ ਤਕੜਾ ਹੈ ਜਾਫੀ ਅੱਜ ਦੀ ਤਰੀਕ ਦਾ ਨਾ।
ਦੀਪਾ ਪਾਲਣਾ ਦਾ, ਦੀਪਾ ਪਾਲਣਾ ਦਾ, ਦੀਪਾ ਭੱਜ ਤੁਰਿਆ ਸੋਹਣੇ ਸੰਦੀਪ ਦਾ ਪੰਗਾ ਪਾ ਕੇ।
ਲਓ ਵਾਹ ਓਏ ਗੱਭਰੂਆ। ਹਰਮਨ ਚਾਹਲ ਉਹਨਾਂ ਵੱਲੋਂ ਮੇਰੇ ਵੀਰੋ, ਸਾਡੇ ਵੀਰ ਗੁਰਦੇਵ ਥਿੰਦ, ਕੁਲਦੀਪ ਸਿੰਘ ਜੀ ਚਾਂਦੇ, ਉਹਨਾਂ ਵੱਲੋਂ ਸੰਦੀਪ ਨੰਗਲ ਅੰਬੀਆਂ ਵਾਲੇ ਦੇ ਲਈ 2000 ਦੇ ਮਾਨ ਸਨਮਾਨ ਹੈ। ਲੈ ਵੀ ਇੰਦਰਪਾਲ ਬਾਜਵਿਆਂ ਵਾਲਿਆ, ਆ 2000 ਫੜੀ ਯਾਰਾ ਨੰਗਲ ਅੰਬੀਆਂ ਵਾਲੇ ਗੱਭਰੂ ਦਾ ਹੈ, ਨੰਗਲ ਅੰਬੀਆਂ ਵਾਲੇ ਦਾ। ਲਓ ਇਧਰ ਪਈ ਹੋਈ ਕਬੱਡੀ ਕਮਲ ਨਵੇਂ ਪਿੰਡ ਦਾ, ਅੰਮ੍ਰਿਤ ਫਤਿਹਗੜ੍ਹ ਛੰਨਾ, ਫਤਿਹਗੜ੍ਹ ਛੰਨਾ, ਫਤਿਹਗੜ੍ਹ ਛੰਨਾ ਢਾਹ ਕੇ ਹਿੱਕ ਤੇ ਬਹਿ ਗਿਆ।
ਓ ਬੱਲੇ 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 ਬੱਲੇ। ਇਹ ਆ ਅਮਰਤ ਫਤਿਹਗੜ੍ਹ ਛੰਨਾ ਵਾਲਾ, ਬੁੱਧੂ ਮਾਨ ਤੇ ਹਰਦੀਪ ਮਾਨ, ਬੱਬਲ ਐਂਡੀ ਤੇ ਸੁੱਖਾ ਬਾਸੀ ਤੇ ਹਰਵਿੰਦਰ ਬਾਸੀ ਵੱਲੋਂ 1000।
ਸਵਾਦ ਆ ਗਿਆ ਜੀ ਮੇਰੇ ਵੀਰੋ।
ਗੁਰਜੀਤ ਮੰਗਟ, ਸੁੱਖਾ ਬਾਸੀ, ਹਰਵਿੰਦਰ ਬਾਸੀ ਤੇ ਦਾਰਾ ਮਠੱਡਾ। ਆ ਆਉਂਦਾ ਗੱਗੀ ਖੀਰਾ ਮਾਲ ਦਾ, ਗੱਗੀ ਖੀਰਾ ਮਾਲ ਦਾ ਧਰਤੀ ਧੱਕ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀ ਰੇਡ ਬਲਵੀਰ ਸਿੰਘ ਦੁੱਲਾ। ਅੱਜ ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ।
ਕੌਣ ਮੋਟਰਸਾਈਕਲਾਂ ਦਾ ਜੇਤੂ ਬਣਦਾ ਮੇਰੇ ਵੀਰੋ?
ਬੱਬਲ ਮੌਜਾਂ ਕਰਦਾ ਏ, ਰੱਬ ਨੇ ਥੋੜ ਕੋਈ ਨਾ ਛੱਡੀ। ਬੱਬਲ ਮੌਜਾਂ ਕਰਦਾ ਏ, ਰੱਬ ਨੇ ਥੋੜ ਕੋਈ ਨਾ ਛੱਡੀ। ਭਰਾਵਾਂ ਦਾ ਹੌਸਲਾ ਮੇਰੇ ਵੀਰੋ ਇੰਦਰਜੀਤ ਉਹਨਾਂ ਦਾ। ਇਧਰ ਬੱਗਿਆਂ ਵਾਲਾ ਮੰਗੀ, ਬੱਗਿਆਂ ਵਾਲਾ ਮੰਗੀ, ਬੱਗਿਆਂ ਵਾਲਾ ਮੰਗੀ।
ਓ
ਕਬੱਡੀ ਦਾ ਕਿੰਗ ਜਾਫੀ।
ਮੰਗੀ ਨੇ ਕਹਿੰਦੇ ਦੁੱਲੇ ਨੂੰ ਜੱਫਾ ਲਾ ਕੇ
ਉਹ ਬਾਬਿਓ ਸਾਊਂਡ ਨਾ ਸਿੱਟ ਦਿਓ ਕਿਤੇ।
ਗਾਂਦਰਾਂ ਵਾਲੇ ਪੰਮੇ ਦਾ ਸ਼ਿੰਗਾਰਿਆ ਹੋਇਆ।
ਉਧਰ 1000 ਰੁਪਿਆ ਇੰਦਰਜੀਤ ਧੁੱਗਾ, ਬੱਬਲ ਸੰਗਰੂਰ, ਬੱਬਲ ਸੰਗਰੂਰ। ਲੈ ਵੀ ਮਨਵੀਰ, ਗਹਿ ਗੱਡਮੀ ਮੁਬਾਰਕਬਾਦ ਹੈ ਅੱਜ ਦੇ ਇਸ ਵੱਡੇ ਕੱਪ ਦੀ, ਗਹਿ ਗੱਡਮੀ ਮੁਬਾਰਕਬਾਦ ਰਾਜੂ ਉਹਨਾਂ ਨੂੰ, ਇੰਦਰਜੀਤ ਸਿੰਘ ਧੁੱਗੇ ਉਹਨਾਂ ਨੇ ਮੇਰੇ ਵੀਰੋ ਕੈਨੇਡਾ ਤੋਂ ਹੀ ਇਸ ਕਬੱਡੀ ਕੱਪ ਦਾ ਜਿਹੜਾ ਆਰਗੇਨਾਈਜ਼ ਮੇਰੇ ਵੀਰੋ ਕੀਤਾ। ਸਰਦਾਰ ਸੁਖਦੇਵ ਸਿੰਘ ਢੀਂਡਸੇ ਉਹਨਾਂ ਦੇ ਬਹੁਤ ਵੱਡੇ ਯੋਗਦਾਨ ਨੇ ਇਸ ਕਬੱਡੀ ਕੱਪ ਦੇ ਲਈ। ਇਧਰ ਪ੍ਰਧਾਨ ਸਾਹਿਬ ਨੂੰ ਵੀ ਮੁਬਾਰਕਬਾਦ ਹੈ। ਤਕੜਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ। ਨੰਗਲ ਅੰਮੀ ਵਾਲਾ ਆਖਦਾ ਵੀ ਗਰਾਊਂਡ ਕਲੀਅਰ ਕਰ ਦਿਓ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਕੁਛ ਲੈ ਜਾਓ, ਬਹਿ ਜਾਓ, ਬਹਿ ਜਾਓ। ਬੇਨਤੀ ਹੈ ਵੀ ਬੈਠ ਜਾਓ। ਇਧਰ ਨੌਜਵਾਨ ਭੂਰਾ ਬੱਗਿਆਂ ਵਾਲਾ, ਉਧਰ ਕਹਿੰਦੇ ਮੰਗੀ ਨੂੰ ਅੱਜ 36 ਲੱਖ ਦੀ ਕੀਮਤ ਦੀ ਗੱਡੀ ਦਿੱਤੀ ਗਈ ਹੈ। ਇਧਰ ਅੰਮ੍ਰਿਤਪਾਲ, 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 ਅੰਮ੍ਰਿਤਪਾਲ ਫਤਿਹਗੜ੍ਹ ਛੰਨਾ ਵਾਲਾ।
ਫਤਿਹਗੜ੍ਹ ਛੰਨਾ
ਮਨਵੀਰ ਉਧਰ ਵੇਖਦਾ ਵੀ ਪੁਆਇੰਟ ਰੇਡਰ ਦਾ ਕਿ ਮਿੱਟੀ ਨਾ ਫਰੋਲ ਜੋਗੀਆ ਨਹੀਂ ਲੱਭਣੇ ਲਾਲ ਗਵਾਚੇ। ਹਰਮਨ ਚਾਲ, ਗੁਰਦੇਵ ਸਿੰਘ ਤੇ ਲਾਡੇ ਸੋਤੇ ਵੱਲੋਂ 500।
ਜਰਿੰਦਰ ਸਿੰਘ ਖਾਨੋਵਾਲ ਦਾ ਬਹੁਤ ਬਹੁਤ ਧੰਨਵਾਦ। ਅਮਨ ਜੀ, ਹਰਜਿੰਦਰ ਸਿੰਘ ਖਾਨੋਵਾਲ ਦਾ ਬਹੁਤ ਬਹੁਤ ਧੰਨਵਾਦ।
15,000, 15,000 ਕੁਲਜੀਤੇ ਦੀਆਂ ਦੋ ਰੇਡਾਂ ਦਾ 15,000, 15,000 ਕੁਲਜੀਤੇ ਦੀਆਂ ਦੋ ਰੇਡਾਂ ਦਾ।
ਭਾਈ ਸਾਹਿਬ ਤੁਹਾਨੂੰ ਵੀ ਮੁਬਾਰਕਬਾਦ ਹੈ। 15,000 ਰੁਪਇਆ ਲੱਗਿਆ ਹੋਇਆ ਮੇਰੇ ਵੀਰੋ ਮਲਸੀਆ ਵਾਲਾ।
ਐਂਡੀ ਧੁੱਗਾ, ਬੱਬਲ ਸੰਗਰੂਰ, ਬਲਰਾਮ ਸੰਘਾ, ਦਾਰਾ ਬਠਿੰਡਾ, ਸੱਤਾ ਬਠਿੰਡਾ।
ਲਓ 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 ਲਓ, ਵੇਖੋ ਵੇਖੋ ਸਾਹਮਣੇ ਵੇਖੋ,
ਆਹ ਵੇਖੋ ਨੰਗਲ ਅੰਬੀਆਂ ਦਾ ਗਲੇਡੀਏਟਰ। ਆਓ
ਸੰਗਾ ਪਾਉਂਦਾ ਭੰਗੜੇ, ਮਨਵੀਰ ਪਾਉਂਦਾ ਭੰਗੜੇ।
ਪਾਉਂਦਾ ਭੰਗੜਾ, ਪਾਉਂਦਾ ਭੰਗੜਾ।
ਕਿ ਦੋ ਸ਼ੌਕ ਮਿੱਤਰਾਂ ਦੇ, ਪਾਉਣਾ ਭੰਗੜਾ ਤੇ ਖੇਡਣੀ ਕਬੱਡੀ।
ਲਾਸਟ ਰੇਡ ਕੁਲਜੀਤੇ ਦੀ, ਲਾਸਟ ਇੱਕ ਰੇਡ 21,000 ਦੀ,
ਵਾਹ ਜੀ ਵਾਹ, ਤਾੜੀਆਂ ਮਾਰ ਦਿਓ।
21,000 ਕੁਲਜੀਤੇ ਦੀ ਲਾਸਟ ਰੇਡ ਤੇ 21,000, 21,000 ਦਿੱਤਾ ਜਾਵੇਗਾ।
21,000 ਦੀ ਇੱਕ ਰੇਡ ਪੈਣੀ ਆ ਕੁਲਜੀਤੇ ਦੀ, 21,000 ਦੀ ਇੱਕ ਰੇਡ।
ਉਧਰ ਅਮਨਵੀਰ ਸਿੰਘ ਦੀ ਕੈਰੀ
ਗਰਾਊਂਡ ਖਾਲੀ, ਗਰਾਊਂਡ ਖਾਲੀ, ਹੱਥ ਬੰਨ ਕੇ ਬੇਨਤੀ, ਪਲੀਜ਼ ਆਪਾਂ ਗਰਾਊਂਡ ਥੋੜਾ ਥੋੜਾ ਕਲੀਅਰ ਕਰ ਦਈਏ।
ਕਿ ਮੇਲੇ ਦੇ ਤਿੰਨ ਕੰਮ ਪੱਕੇ, ਧੁੱਪ, ਧੂੜ ਤੇ ਧੱਕੇ। ਧੁੱਪ ਧੂੜ ਵੀ ਨਹੀਂ ਉੱਡ ਰਹੀ, ਧੁੱਪ ਵੀ ਹੈ ਨਹੀਂ, ਪਰ ਧੱਕਾ, ਧੱਕੇ ਤੇ ਧੱਕਾ ਵੱਜ ਰਿਹਾ ਮੇਰੇ ਵੀਰੋ। ਇਹ ਹੈ ਗੱਗੜਪੁਰ ਦਾ ਕਬੱਡੀ ਕੱਪ।
ਹੈਲੋ ਹੈਲੋ,
ਦਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਹਾਫ ਟਾਈਮ ਦੇ ਸਕੋਰ ਨਹੀਂ ਦੱਸੇ, ਸਕੋਰ ਹਾਫ ਟਾਈਮ ਦੇ ਸੀਗੇ। ਸ਼ਾਹਕੋਟ ਦੀ ਟੀਮ ਦੇ ਪੁਆਇੰਟ 14.5 ਤੇ 20 ਪੁਆਇੰਟ ਐਬਸਫੋਰਡ ਸੰਗਰੂਰ। 14.5 ਤੇ 20, ਇਸ ਵੇਲੇ 20 ਤੋਂ 21 ਕਰ ਦਿੱਤੇ ਗੱਗੀ ਖੀਰਾਂ ਵਾਲੀਏ ਨੇ ਆਪਣੀ ਟੀਮ ਦੇ ਲਈ ਇਹ ਪੁਆਇੰਟ। ਆਓ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਬਲਰਾਮ ਸਿੰਘ ਭੂਰਾ ਬੱਗਿਆਂ ਵਾਲਾ ਕਬੱਡੀ ਪਾਉਂਦਾ ਹੋਇਆ। ਉਧਰ ਮੰਗੀ, ਮੰਗੀ ਆ ਮੰਗੀ ਬੱਗਿਆਂ ਦਾ, ਮੰਗੀ ਬੱਗਿਆਂ ਦਾ।
ਉਹ ਮੰਗੀ ਦਾ ਭੰਗੜਾ ਕਹਿੰਦੇ ਵਰਲਡ ਕੱਪ ਦੇ ਵਿੱਚ ਪੈਂਦਾ, ਜਿਹੜਾ ਮੰਗੀ ਅੱਜ ਗੱਗੜਪੁਰ ਦੇ ਵਿੱਚ ਪਾ ਰਿਹਾ ਮੇਰੇ ਵੀਰੋ। ਬੱਗਿਆਂ ਵਾਲਾ ਅੱਜ ਮਾਨ ਸਨਮਾਨ ਕਹਿੰਦੇ ਇੰਦਰਜੀਤ ਧੁੱਗੇ ਨੇ ਮੁੱਲ ਪਾਇਆ ਬੱਗਿਆਂ ਵਾਲੇ ਦੀ ਖੇਡ ਦਾ, ਬੱਬਲ ਨੇ ਮੁੱਲ ਪਾਇਆ ਮੇਰੇ ਵੀਰੋ। ਇਸ ਮਹਾਨ ਕਬੱਡੀ ਦੇ ਕਿੰਗ ਜਾਫੀ ਦੀ ਖੇਡ ਦਾ ਮੁੱਲ ਪਾਇਆ। ਲਓ ਇਸ ਲਈ ਅਰਸ਼ੀ ਕਾਲੇ ਬੋਲੇ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਉਧਰ ਮੇਜਰ ਬਰਾੜ ਹੁਣੀ ਮੇਰੇ ਵੀਰ ਉਹ ਵੀ ਆਨੰਦ ਮਾਰ ਰਹੇ ਆ। ਜਲੰਧਰ ਸਿੰਘ ਸਿੱਧੂ, ਅਲਬਰਟਾ ਦੀ ਸਮੁੱਚੀ ਖੇਡ ਫੈਡਰੇਸ਼ਨ, ਕੈਨੇਡਾ ਦੇ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਉਹਨਾਂ ਦੇ ਨਾਲ, ਟਿਮ ਉੱਪਲ ਉਹਨਾਂ ਦੇ ਨਾਲ ਵੱਡੇ ਪਿਆਰ ਨੇ।
ਨਿਸ਼ਾਨ ਭੰਮੀਪੁਰਾ ਨਾਲ ਕਹਿੰਦੇ ਮੇਜਰ ਬਰਾੜ ਤੇ ਜਲੰਧਰ ਸਿੱਧੂ ਵਰਗੇ ਸਾਰੇ ਖੇਡ ਪ੍ਰਮੋਟਰ ਜਿਹੜੇ ਮੁਬਾਰਕਬਾਦ ਭੇਜ ਰਹੇ ਹੈ। ਤੇ ਉੱਥੇ ਟੋਰਾਂਟੋ ਤੋਂ ਜਰਨੈਲ ਮੰਡ ਜੀ ਪ੍ਰਧਾਨ ਅੰਟਾਰੀਓ ਕਬੱਡੀ ਫੈਡਰੇਸ਼ਨ, ਜੋਗਾ ਕੰਗ ਜੀ, ਜੈ ਸੋਲ ਤੇ ਨਾਲ ਕਹਿੰਦੇ ਸਾਡੇ ਸਤਿਕਾਰਯੋਗ ਹਰਵਿੰਦਰ ਬਾਸੀ ਤੇ ਸੁੱਖਾ ਬਾਸੀ ਆਟੋਬਾਨ ਦੇ ਨਾਂ ਤੇ ਕਹਿੰਦੇ ਬੜੇ ਟਰੱਕ ਚੱਲਦੇ ਐ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਅਰਸ਼ ਕਾਲੇ ਬੋਲੇ ਦਾ, ਉਧਰ
ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਮੇਰੇ ਵੀਰੋ, ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਧਰ ਯਾਦ ਕੋਟਲੀ ਵਾਲੇ ਦਾ ਜੱਫਾ, ਲੱਭੀ ਆਖਦਾ ਵੀ ਹਲੇ ਤਾਂ ਤੀਰ ਕਮਾਨ ਵਿੱਚ ਹੈ, ਕੁਝ ਵੀ ਹੋ ਸਕਦਾ, ਹਲੇ ਤਾਂ ਯਾਰ ਮੈਦਾਨ ਵਿੱਚ ਹੈ, ਸਕਦਾ।
ਕੁਝ ਵੀ ਹੋ ਸਕਦਾ ਤੇ ਹਜੇ ਤਾਂ ਯਾਰ ਮੈਦਾਨ ਦੇ ਵਿੱਚ ਹੈ, ਕੁਝ ਵੀ ਹੋ ਸਕਦਾ ਤੇ ਕੁਝ ਵੀ ਹੋ ਸਕਦਾ।
ਲਓ
ਸੱਤਾ ਮਠੱਡਾ ਤੇ ਦਾਰਾ ਮਠੱਡਾ ਇੰਗਲੈਂਡ ਕਬੱਡੀ ਫੈਡਰੇਸ਼ਨ ਤੇ ਕੈਨੇਡਾ BC kabaddi federation ਮੁਬਾਰਕਬਾਦ ਭੇਜਦੇ ਆ। ਇਧਰ ਦੁੱਲਾ ਬੱਗਿਆਂ ਵਾਲਾ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ।
ਬਈ ਪਾਲ ਵੱਲੋਂ ਪਾਲੇ ਦੇ ਜੱਫੇ ਤੇ 500 ਰੁਪਏ ਦੇ।
ਕੁਲਜੀਤੇ ਦੀ 21,000 ਦੀ ਰੇਡ, ਤਾੜੀਆਂ ਮਾਰ ਦੋ ਮੇਰੇ ਵੀਰੋ।
21,000, 21,000 ਮੇਰੇ ਵੀਰੋ ਕੁਲਜੀਤੇ ਦੀ ਲਾਸਟ ਕਬੱਡੀ
21,000 ਦੀ ਰੇਡ ਕੁਲਜੀਤੇ ਦੀ।
ਸ਼ਾਇਰੀ ਮਾਨ ਵਾਲੀ ਗੱਲ ਹੋ ਗਈ।
51,000 ਲੱਗਿਆ ਸੀ ਮਠੱਡਿਆਂ ਦੇ ਵਿੱਚ ਤੇ ਅੱਜ ਕਹਿੰਦੇ 21,000 ਲੱਗਿਆ ਕੁਲਜੀਤੇ ਦੀ ਰੇਡ ਤੇ।
ਅੱਜ।
ਆਓ ਵੇਖੋ ਪਾਲਾ, ਆਓ ਵੇਖੋ ਪਾਲਾ, ਆਓ ਨੱਚਦਾ ਟੱਪਦਾ ਜਾਂਦਾ ਕੁਲਜੀਤਾ।
ਬਾਵੇ ਕੁਲਜੀਤਿਆ, ਬਾਵੇ ਕੁਲਜੀਤਿਆ, ਨਹੀਂ ਰੀਸਾਂ ਤੇਰੀਆਂ ਨੌਜਵਾਨ।
ਆ ਦਰਸ਼ਕਾਂ ਨੂੰ ਕੰਟਰੋਲ ਕਰੋ ਜੀ, ਦਰਸ਼ਕ ਗਰਾਊਂਡ 'ਤੇ ਆ ਗਏ।
ਕਹਿੰਦੇ BC ਦੇ ਵਿੱਚ ਐਬਸਫੋਰਡ ਕਬੱਡੀ ਕਲੱਬ ਵੱਲੋਂ ਖੇਡੂਗਾ BC ਦੇ ਵਿੱਚ ਤੇ ਟੋਰਾਂਟੋ ਦੇ ਵਿੱਚ ਇੰਟਰਨੈਸ਼ਨਲ ਕਬੱਡੀ ਕਲੱਬ ਦੇ ਲਈ
ਇਧਰ ਕਹਿੰਦੇ ਹੱਲਾ ਗੁੱਲਾ ਹੱਲਾ ਗੁੱਲਾ ਹੋ ਗਿਆ ਮੇਰੇ ਵੀਰੋ ਅੱਜ ਤੇ ਕਹਿੰਦੇ ਹੱਲਾ ਗੁੱਲਾ ਹੋ ਰਿਹਾ ਮੇਰੇ ਵੀਰੋ ਗੱਗੜਪੁਰ ਦੇ ਵਿੱਚ।
ਹੱਲਾ ਗੁੱਲਾ।
ਇਧਰ ਪਈ ਹੋਈ ਕਬੱਡੀ ਮੇਰੇ ਵੀਰੋ, ਵੇਖਦਾ ਨਹੀਂ ਤੁੱਗਿਆਂ ਵਾਲਾ ਇਸ ਵੇਲੇ ਬਰਾਮ ਸਿੰਘ ਪੂਰਾ ਪੁਆਇੰਟ ਬੱਗਿਆਂ ਵਾਲੇ ਭੂਰੇ ਦਾ, ਗੱਗੀ ਖੀਰਾਂ ਵਾਲ ਦਾ, ਗੱਗੀ ਖੀਰਾਂ ਵਾਲ ਦਾ। ਮਿੰਟੂ ਸਰਪੰਚ ਜੀ ਬੀਲੇ ਦੇ ਵਿੱਚ ਵੱਡਾ ਕੱਪ ਕਰਵਾਇਆ, ਸਾਡੀ ਜ਼ਿੰਦਗੀ ਦਾ ਮਾਣ ਹੈ, ਵਿਸ਼ੇਸ਼ ਤੌਰ ਤੇ ਪੁੱਜਿਆ ਲੱਭੀ ਢਾਲੀਵਾਲ ਉਹਨਾਂ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਹੈ ਮੇਰੇ ਵੀਰੋ। ਇਸ ਵੇਲੇ ਤਕੜੇ ਮੈਚ ਦੀ ਮੇਰੇ ਵੀਰੋ ਨਜ਼ਾਰਾ ਦੁਨੀਆ ਲੈ ਰਹੀ ਹੈ। ਗੱਗੜਪੁਰ ਦੇ ਇਸ ਕਬੱਡੀ ਕੱਪ ਨੂੰ, ਬੱਬਲ ਦੇ ਕਬੱਡੀ ਕੱਪ ਨੂੰ, ਇੰਦਰਜੀਤ ਧੁੱਗੇ ਦੇ ਕਬੱਡੀ ਕੱਪ ਨੂੰ, ਮਨਵੀਰ ਉਹਨਾਂ ਦੇ ਕਬੱਡੀ ਕੱਪ ਨੂੰ। ਲਓ ਜਦ ਕੋਟਲੀ ਵਾਲਾ ਖੀਰਾਂ ਵਾਲ ਦਾ ਗੱਗੀ, ਖੀਰਾਂ ਵਾਲ ਦਾ ਗੱਗੀ, ਬਹੁਤ ਤਕੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਲੱਖਾਂ ਜਾਂ ਪੁਆਇੰਟ ਜੋੜਦਾ ਹੋਇਆ। ਲੈ ਵੀ ਨੰਗਲਾਂ ਵਾਲਿਆ ਆਖਦੇ ਪਚੀ ਨੂੰ ਯਾਰਾ ਕੁੰਡਲਾਂ ਵਾਲੇ ਦੇ ਦਰਬਾਰ ਤੇ ਕਹਿੰਦੇ ਨਮਸਕਾਰ ਕਰਨੀ ਪੈਣੀ ਹੈ।
ਹਲੋ, ਹਾਂਜੀ, ਰੁਪਿੰਦਰ ਜੀ, ਸਾਡੇ ਭਰਪੂਰ ਸਿੰਘ ਜੀ ਜਥੇਦਾਰ ਗੱਗੜਪੁਰ ਤੇ ਦਾਰਾ ਮਾਨ ਜੀ, ਇਹਨਾਂ ਵੱਲੋਂ ਦਿੱਤਾ ਜਾ ਰਿਹਾ ਪਹਿਲਾ ਇਨਾਮ।
ਇਧਰ ਨੌਜਵਾਨ ਦੀ
ਉਧਰ ਸਾਡਾ ਵੀਰ ਪਰਮ ਕੈਨੇਡਾ, ਕੁਲਵਿੰਦਰ ਪੰਧੇਰ ਦਾ ਭਰਾ, ਉਹਨਾਂ ਦੇ ਵੀ ਬਹੁਤ ਵੱਡੇ ਯੋਗਦਾਨ ਨੇ। ਕੁਲਵਿੰਦਰ ਪੰਧੇਰ ਜੀ ਪ੍ਰਧਾਨ ਨੇ ਸ਼ਹੀਦ ਊਧਮ ਸਿੰਘ ਕਲੱਬ ਦੇ, ਪਰਮ ਕੈਨੇਡਾ ਉਹਨਾਂ ਦੇ ਵੀਰ ਨੇ, ਕੈਨੇਡਾ ਤੋਂ ਜੁੜੇ ਹੋਏ ਨੇ ਇਸ ਕੱਪ ਦੇ ਨਾਲ।
ਲਓ ਇਸ ਵੇਲੇ ਕਹਿੰਦੇ ਅਰਸ਼ੀ ਕਾਲੇ ਬੋਲੇ ਦਾ ਮੇਰੇ ਵੀਰੋ ਕਬੱਡੀ ਪਾ ਰਿਹਾ। ਆ ਸਾਰੇ ਵੀਰ ਖੜੇ, ਇਹਨਾਂ ਨੂੰ ਪਤਾ ਵੀ ਅਸੀਂ ਰੌਂਗ ਖੜੇ ਆ, ਫਿਰ ਵੀ ਖੜੇ ਆ। ਕੀ ਕਰੀਏ, ਕੀ ਕਰੀਏ ਮੇਰੇ ਵੀਰੋ, ਮਸਲੇ ਦਾ ਕੋਈ ਹੱਲ ਨਹੀਂ।
ਪੁਲਿਸ ਵਾਲਿਆਂ ਦਾ ਜ਼ੋਰ ਨਹੀਂ ਚੱਲਦਾ।
ਲਓ ਨੰਗਲ ਨੰਗਲ ਅੰਬੀਆਂ ਵਾਲਾ ਸੰਦੀਪ, ਸੰਦੀਪ ਮੇਰੇ ਵੀਰੋ, ਸੰਦੀਪ।
ਮੇਰੀ ਬੇਨਤੀ ਆ, ਆਪਾਂ ਥੋੜਾ ਸਾਈਡ ਤੇ ਹੋ ਜਾਓ। ਨੰਗਲ ਅੰਬੀਆਂ ਵਾਲਾ, ਨੰਗਲ ਅੰਬੀਆਂ ਵਾਲਾ ਕਹਿੰਦੇ ਇੰਗਲੈਂਡ ਦੇ 3 ਸੀਜ਼ਨਾਂ ਦਾ ਬੈਸਟ ਹੈ ਗਲੇਡੀਅਰ।
ਲੈ ਵੀ ਬਾਜਵਾ ਵਾਲਿਆ। ਇਧਰ ਕਹਿੰਦੇ ਹਰਮਨ ਚਾਹਲ ਵੱਲੋਂ 500 ਹੈ।
ਬਈ ਦਰਸ਼ਕਾਂ ਨੂੰ ਬੇਨਤੀ, ਗਰਾਊਂਡ ਤੇ ਨਾ ਜਾਓ
ਹਰਮਨ ਚਾਲ ਨਾਲ ਐਂਡੀ ਧੁੱਗਾ, ਪਪਲ ਸੰਗਰੂਰ, ਲੱਭੀ ਨੰਗਲ, ਗੁਰਜੀਤ ਮਾਂਗੜ, ਸੁੱਖਾ ਵਾਸੀ ਤੇ ਹਰਵਿੰਦਰ ਵਾਸੀ,
ਦਰਸ਼ਕ ਪਲੀਜ਼।
ਬਾਬਿਓ, ਬਾਬਿਓ, ਗਰਾਊਂਡ ਚੋਂ ਬਾਹਰ ਪਲੀਜ਼। ਸਾਰਿਆਂ ਨੂੰ ਪਤਾ ਵੀ ਅਸੀਂ ਗਲਤ ਆ ਤੇ ਫਿਰ ਵੀ ਬਾਈ ਜੀ ਜਿੱਦਾਂ ਤੁਹਾਡਾ ਦਿਲ ਕਰਦਾ ਕਰ ਲਓ, ਆਪਾਂ ਤਾਂ ਕਹਿਣਾ।
ਗੁਰਦੇਵ ਸਿੰਘ ਜੀ ਥਿੰਦ ਤੇ ਲਾਡਾ ਸੋਤਾ 1000 ਰੁਪਇਆ ਨੌਜਵਾਨ ਨੰਗਲ ਅੰਬੀਆਂ ਵਾਲੇ ਦੇ ਲਈ ਪੁੱਜਦਾ ਕਰਦੇ ਆ। ਵੈਨਕੂਵਰ ਕਬੱਡੀ ਕਲੱਬ, ਬਲਜੀਤ ਗਿੱਲ, ਗਿਆਨ ਵੜਿੰਗ, ਸਨੀ ਸੋਤੇ ਵਰਗੇ, ਕੁਲਦੀਪ ਕੈਨੇਡਾ ਨੰਗਲ ਅੰਬੀਆਂ ਵਾਲੇ ਦੇ ਲਈ 500 ਹੈ।
ਗੁਰਮੇਲ ਸਿੰਘ ਜੀ ਇਧਰ ਕਹਿੰਦੇ,
ਉਧਰ ਬਬਲੂ ਕੁਰਕਸ਼ੇਤਰ, ਬਲਵੀਰ ਨਿਊਜ਼ੀਲੈਂਡ ਤੇ ਨਾਲ ਆਸਟ੍ਰੇਲੀਆ ਤੋਂ ਸਾਡੇ ਵੀਰ ਇਸ ਟੀਮ ਦੇ ਨਾਲ ਜੁੜੇ ਹੋਏ ਆ, ਸਾਰਿਆਂ ਦਾ ਧੰਨਵਾਦ ਹੈ। ਕੁਲਜੀਤਾ 21,000 ਦਾ ਜੇਤੂ ਬਣਿਆ ਅੱਜ ਦੇ ਕਬੱਡੀ ਕੱਪ ਦੇ।
ਇਧਰ ਜਾਦ ਕੋਟਲੀ ਵਾਲਾ,
ਯਾਰ
ਜਾਦ ਕੋਟਲੀ ਵਾਲਾ ਮੇਰੇ ਵੀਰੋ, ਬੱਬਲ ਬੱਬਲ ਮਾਣ
ਬਈ ਆਹ ਕੀ ਹੋ ਰਿਹਾ ਯਾਰ?
ਹਰਮਨ ਚਾਲ, ਲਾਡਾ ਸੋਤਾ ਤੇ ਗੁਰਦੇਵ ਥਿੰਦ ਤੇ ਕੁਲਦੀਪ, ਇਹ ਸਾਰੇ ਯਾਦ ਕੋਟਲੀ ਦੇ ਲਈ ਘਰੋਂ ਘਰੀ ਤੋਰ ਤੇ
ਕਰਦਾ ਪਲੀਜ਼।
ਉਹ ਤੁਹਾਡਾ ਨੁਕਸਾਨ ਹੋ ਜੂ,
ਸੁੱਚਾ ਤੇ ਸੀ ਘਰੋਂ
ਸੁੱਚਾ ਤੇ
ਪਿਆਰ ਦੇ ਨਾਲ ਬਾਹਰ ਹੋ ਜਾਓ, ਪਿਆਰ ਦੇ ਨਾਲ।
ਘਰੀ ਤੋਰ ਤੇ। ਅੱਜ ਤੇ ਲਾਲਾ ਲਾਲਾ ਹੋ ਗਈ। ਢਿੱਲੋਂ ਸਾਹਿਬ, ਇਹ ਲਾਈਨਾਂ ਜ਼ਰੂਰ ਲੱਗੀਆਂ ਵੀ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ, ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ।
ਲਾਲਾ ਹੋ ਗਈ ਖਾਨ ਜਿਹੜਾ ਗਿਆ ਹੱਲ ਸੀ, ਘਰੋਂ ਘਰੋਂ ਤੋਰਤੀ ਸੁੱਚਾ ਤੇ।
ਇਧਰ ਲੱਭੀ ਨੰਗਲ ਸਾਡਾ ਭਰਾ, ਇਧਰ ਖੇਡ ਮੈਦਾਨ ਦੇ ਵਿੱਚ ਅੰਮ੍ਰਿਤਪਾਲ, ਅੰਮ੍ਰਿਤਪਾਲ, ਅੰਮ੍ਰਿਤਪਾਲ ਫਤਿਹਗੜ੍ਹ ਛੰਨਾ ਦਾ ਅੰਮ੍ਰਿਤਪਾਲ।
ਲਓ ਇਧਰ ਅਮਰਤ,
ਲਓ ਇਹ ਹੈ ਕਬੱਡੀ ਕੱਪ ਮੇਰੇ ਵੀਰੋ, ਗੱਗੜਪੁਰ ਦਾ ਕਬੱਡੀ ਕੱਪ ਹੈ, ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ।
ਲੈ ਵੀ ਰਾਜੂ, ਰਾਜੂ ਮਨਵੀਰ, ਰਾਜੂ ਮਨਵੀਰ।
ਇਧਰ ਦਿਲਪ੍ਰੀਤ ਸਿੰਘ ਉਹਨਾਂ ਦੀ ਕਹਿੰਦੇ ਵੱਡੀ ਜ਼ਿੰਮੇਵਾਰੀ ਹੈ।
ਬਾਬਿਓ ਸਾਊਂਡ ਵਾਲੇ ਬਕਸੇ ਸਿਰ ਤੇ ਇੱਧਰ ਬਾਬਿਓ ਸਾਊਂਡ ਵਾਲੇ।
ਮੇਰੀ ਬੇਨਤੀ ਦਿਲਪ੍ਰੀਤ ਸਿੰਘ ਜੀ ਸਾਡੇ ਪੰਜਾਬ ਪੁਲਿਸ ਦੇ ਮੁਲਾਜ਼ਮ ਸਾਹਿਬ ਕਹਿ ਰਹੇ ਆ ਵੀ ਜਿਹੜੇ ਮੇਰੇ ਵੀਰ ਵਾਧੂ ਹੈ ਉਹਨਾਂ ਨੂੰ ਬੇਨਤੀ ਆ ਆਪਾਂ ਇੱਕ ਸਾਈਡ ਤੇ ਹੋ ਜਾਈਏ। ਉਧਰ ਨੌਜਵਾਨ ਗਗਨਦੀਪ ਸਿੰਘ ਗੱਗੀ,
ਆ ਮੈਚ ਇਤਿਹਾਸਿਕ ਹੈ, ਇਹ ਮੈਚ ਇਤਿਹਾਸਕ ਹੀ ਰਹੇਗਾ ਮੇਰੇ ਵੀਰੋ, ਇਹ ਮੈਚ ਇਤਿਹਾਸਕ ਹੈ ਤੇ ਇਤਿਹਾਸਕ ਹੀ ਰਹੇਗਾ। ਇਧਰ kabaddi365.com ਪਹਿਲੀ ਵਾਰ ਗਰਾਊਂਡ ਦੇ ਵਿੱਚ ਆ ਕੇ ਆਪਣਾ ਕੈਮਰਾ ਚਲਾ ਰਹੀ ਹੈ ਕਿਉਂਕਿ ਗੱਗੜਪੁਰ ਦਾ ਕੱਪ ਹੋ ਰਿਹਾ ਹੈ।
ਇਹ ਸਟੈਂਡ ਹਿੱਲ ਗਏ, ਸਟੈਂਡ ਹਿੱਲ ਗਏ।
ਸਵਾਦ ਆ ਗਿਆ ਮੇਰੇ ਵੀਰੋ। ਇਧਰ ਭੰਗੜਾ, ਭੰਗੜਾ ਕੀ ਫੈਸਲਾ ਵੀ ਇਹ ਪੁਆਇੰਟ ਦੁੱਗਿਆਂ ਵਾਲੇ ਜੱਟ ਨੇ ਕਹਿੰਦੇ ਜਫਾ ਲਾ ਕੇ ਆਪਣੀ ਟੀਮ ਦੇ ਲਈ ਲੱਖਾਂ ਜਫਾ ਜੋੜ ਦਿੱਤਾ।
ਮੈਚ ਸੰਘਾ ਸਾਹਿਬ।
ਕੱਪ ਨੂੰ, ਬੱਬਲ ਦੇ ਕਬੱਡੀ ਕੱਪ ਨੂੰ, ਇੰਦਰਜੀਤ ਧੁੱਗੇ ਦੇ ਕਬੱਡੀ ਕੱਪ ਨੂੰ, ਮਨਵੀਰ ਉਹਨਾਂ ਦੇ ਕਬੱਡੀ ਕੱਪ ਲਓ ਜੱਜ ਕੋਟਲੀ ਵਾਲਾ ਖੀਰੋਂ ਮਾਰਦਾ ਗੱਗੀ, ਖੀਰੋਂ ਮਾਰਦਾ ਗੱਗੀ, ਬਹੁਤ ਤਗੜਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਮੈਂ ਵੀ ਨੰਗਲਾਂ ਵਾਲਾ ਆਖਰੇ ਭੱਜੀ ਨੂੰ ਯਾਰਾ ਕੁੰਡਲਾਂ ਵਾਲੇ ਦੇ ਦਰਬਾਰ ਤੇ ਕਹਿੰਦੇ ਨਮਸਕਾਰ ਕਰਨੀ ਪੈਣੀ ਹੈ। ਇਧਰ ਨੌਜਵਾਨ ਜੀ।
ਰੁਪਿੰਦਰ ਜੀ, ਸਾਡੇ ਭਰਪੂਰ ਸਿੰਘ ਜੀ ਜਥੇਦਾਰ ਗੱਗੜਪੁਰ ਤੇ ਦੌਰਾ ਮਾਨ ਜੀ, ਇਹਨਾਂ ਵੱਲੋਂ ਦਿੱਤਾ ਜਾ ਰਿਹਾ ਪਹਿਲਾ ਇਨਾਮ। ਉਧਰ ਸਾਡਾ ਵੀਰ ਪਰਮ ਕੈਨੇਡਾ, ਕੁਲਵਿੰਦਰ ਪੰਧੇਰ ਦਾ ਭਰਾ, ਉਹਨਾਂ ਦੇ ਵੀ ਬਹੁਤ ਵੱਡੇ ਯੋਗਦਾਨ ਨੇ। ਕੁਲਵਿੰਦਰ ਪੰਧੇਰ ਜੀ ਪ੍ਰਧਾਨ ਨੇ ਸ਼ਹੀਦ ਊਧਮ ਸਿੰਘ ਕਲੱਬ ਦੇ, ਪਰਮ ਕੈਨੇਡਾ ਦੇ ਵੀਰ ਨੇ, ਕੈਨੇਡਾ ਤੋਂ ਜੁੜੇ ਹੋਏ ਨੇ ਇਸ ਕੱਪ ਦੇ ਨਾਲ।
ਇਸ ਵੇਲੇ ਕਹਿੰਦੇ ਅਰਸ਼ੀ ਕਾਲੇ ਮੋਰੇ ਦਾ ਮੇਰੇ ਵੀਰੋ ਕਬੱਡੀ ਪਾ ਰਿਹਾ ਆ। ਸਾਰੇ ਵੀਰ ਖੜੇ ਆ, ਜਿਹਨੂੰ ਪਤਾ ਨਹੀਂ ਅਸੀਂ ਰੋਂਗ ਖੜੇ ਆ, ਫਿਰ ਵੀ ਖੜੇ ਆ। ਕੀ ਕਰੀਏ, ਕੀ ਕਰੀਏ ਮੇਰੇ ਵੀਰ, ਪੁਲਿਸ ਦਾ ਕੋਈ ਹੱਲ ਨਹੀਂ।
ਪੁਲਿਸ ਵਾਲਿਆਂ ਦਾ ਜ਼ੋਰ ਨਹੀਂ ਚੱਲਦਾ। ਲਓ ਮੇਰੀ ਬੇਨਤੀ, ਆਪੋ ਥੋੜਾ ਸਾਈਡ ਤੇ ਰਹੋ।
ਸੰਦੀਪ
ਨੰਗਲ ਅੰਬੀਆਂ ਵਾਲਾ, ਨੰਗਲ ਅੰਬੀਆਂ ਵਾਲਾ,
ਲਾਲੀ
ਇੰਗਲੈਂਡ ਦੇ ਤਿੰਨ ਸੀਜ਼ਨਾਂ ਦਾ ਬੈਸਟ
ਇਧਰ ਕਹਿੰਦੇ
ਹਰਮਨ ਚਾਲ ਸ਼ੇਖ ਲਾਲ ਐਂਡੀ ਢੁੱਡਾ, ਕਪਲ ਸੰਗਰੂਰ, ਲੱਭੀ ਨੰਗਲ, ਗੁਰਜੀਤ ਮਾਂਗਟ, ਸੁੱਖਾ ਵਾਸੀ ਤੇ ਹਰਿਆਣਾ ਵਾਸੀ।
ਬਾਬੇ ਤੋਂ ਗਰਾਊਂਡ ਤੋਂ ਬਾਹਰ ਪਲੀਜ਼। ਸਾਰਿਆਂ ਨੂੰ ਪਤਾ ਵੀ ਅਸੀਂ ਗਲਤ ਆ ਤੇ ਫਿਰ ਵੀ ਬਾਈ ਜੀ ਜਿੰਨਾ ਛੋਟਾ
ਗੁਰਦੇਵ ਸਿੰਘ ਦੀ ਖੇਡ ਤੇ ਲਾਡਾ ਸੋਤਾ 1000 ਰੁਪਇਆ ਨਾਲ ਦੇ ਨੰਗਲ ਅੰਬੀਆਂ ਵਾਲੇ ਦੇ ਲਈ ਪੁੱਜਦਾ ਕਰਦੇ ਆ। ਵੈਨਕੂਵਰ ਕਬੱਡੀ ਕਲੱਬ, ਬਲਜੀਤ ਗਿੱਲ, ਗਿਆਨ ਵੜਿੰਗ, ਸਣੀ ਸੋਟੇ ਵਰਗੇ, ਕੁਲਦੀਪ ਕੈਨੇਡਾ ਨੰਗਲ ਅੰਬੀਆਂ ਵਾਲੇ ਦੇ ਲਈ 500 ਹੈ।
ਗੁਰਮੇਲ ਸਿੰਘ ਜੀ ਇਧਰ ਕਹਿੰਦੇ
ਬਬਲੂ ਕੁਰੂਕਸ਼ੇਤਰ, ਬਲਵੀਰ ਨਿਊਜ਼ੀਲੈਂਡ ਤੇ ਨਾਲ ਆਸਟ੍ਰੇਲੀਆ ਦੇ ਸਾਡੇ ਵੀਰ ਇਸ ਟੀਮ ਦੇ ਨਾਲ ਜੁੜੇ ਹੋਏ ਆ, ਸਾਰਿਆਂ ਦਾ ਧੰਨਵਾਦ ਹੈ। ਕੁਲਜੀਤਾ 21,000 ਦਾ ਜੇਤੂ ਬਣਿਆ ਅੱਜ ਕਬੱਡੀ ਕੱਪ ਤੇ।
ਇਧਰ ਕਹਿੰਦੇ
ਲਾਡਾ ਸੋਤਾ ਤੇ ਗੁਰਦੇਵ ਸਿੰਘ ਤੇ ਕੁਲਦੀਪ, ਇਹ ਸਾਰੇ ਰਾਜ ਕੋਟਲੀ ਦੇ ਲਈ ਮੈਂ
ਮੈਂ ਕਹਿੰਦਾ ਲਾਲਾ ਲਾਲਾ ਹੋ ਕੇ ਖਾਣਾ ਗਿਆ ਹਨ ਸੀ ਘਰੋਂ ਘਰੀ ਤੋੜ
ਪਿਆਰ ਹੋ ਪਿਆਰ ਦੇ ਪਿਆਰ ਹੋ ਪਿਆਰ ਦੇ।
ਅੱਜ ਤੇ ਲਾਲਾ ਲਾਲਾ ਹੋ ਗਈ। ਢਿੱਲੋਂ ਸਾਹਿਬ, ਇਹ ਲਾਈਨਾਂ ਜ਼ਰੂਰ ਲੱਗੀਆਂ।
ਵੀ ਲਾਲਾ ਲਾਲਾ ਹੋ ਗਈ, ਸਾਡਾ ਵਿਆਹ ਹੱਲ ਸੀ,
ਲਾਲਾ ਲਾਲਾ ਹੋ ਗਈ,
ਸਾਡਾ ਵਿਆਹ ਹੱਲ ਸੀ। ਲਾਓ ਨੰਗਲ ਸਾਡਾ ਭਰਾ ਇੱਧਰ ਖੇਡ ਮੈਦਾਨ ਦੇ ਵਿੱਚ ਅਮਰਤਪਾਲ, ਅਮਰਤਪਾਲ, ਅਮਰਤਪਾਲ ਫਤਿਹਗੜ੍ਹ ਛੰਨਾ ਦਾ ਅਮਰਤਪਾਲ। ਹਾਂ, ਇਹ ਹੈ ਕਬੱਡੀ ਕੱਪ ਸ਼ਾਨ ਕੇ ਪਹਿਲਾ ਸ਼ਾਨ ਕੇ
ਕਿ ਜਿੱਤਣੇ ਨਿਸ਼ਾਨ ਸਦਾ ਮੈਂ ਇਹਨਾਂ ਦੇ ਝੰਡੇ ਨਾਲ ਪਹਿਲਾ ਵਾਰ ਕਲਮਾਂ ਦਾ
ਪਿੱਛੇ ਵਾਰ ਖੰਡੇ ਨਾਲ ਚਾਰ ਹੀ ਤਰੀਕੇ ਦਾ ਪਤਾ ਕਰੇ ਸ਼ੌਂਕ ਨਾਲ, ਪਿਆਰ ਨਾਲ, ਲਾਲ ਜਗ੍ਹਾ ਦੇ ਨਾਲ।
ਅੱਜ
ਉਹਦਾ ਨਾਮ
ਹੋਇਆ ਮੇਰੇ ਵੀਰੋ ਡੰਡੇ ਦੇ ਨਾਲ।
ਡੰਡੇ ਨਾਲ ਮਸਲਾ ਹੱਲ ਕਰ ਲਈਦਾ,
ਮਸਲਾ ਹੱਲ ਕਰ। ਮਾਈਕ ਮੇਰੇ ਤੋਂ ਲੈ ਲਓ ਮਾਈਕ, ਮੇਰਾ ਵੀਰ ਅਮਨਵੀਰ ਸਿੰਘ ਜੀ ਚੈਰੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਰਾਜ ਸੁਰੇਸ਼ ਸਿੰਘ ਜੀ ਢੀਂਡਸਾ ਸਾਹਿਬ, ਕਪੂਰ ਸਿੰਘ ਜੀ, ਮਾਈਕ ਲੈ ਲਓ ਤੁਸੀਂ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।